ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦ। ਜਿਹੜੇ ਹੋਰ ਵੀ ਜੀ ਆਪਣੀ ਵੀਡੀਓ ਦੇਖਦੇ ਨੇ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਆਪਾਂ ਬਣਾ ਰਹੇ ਹਾਂ ਜੀ ਬੋਇਲ ਕੀਤੇ ਹੋਏ ਆਲੂਆਂ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਆਲੂ ਬੋਇਲ ਕਰਕੇ ਰੱਖੇ ਨੇ, ਲਸਣ ਅਦਰਕ ਲਿਆ ਜੀ ਆਪਾਂ ਨੇ, ਹਲਦੀ ਲਈ ਆ ਕੱਚੀ ਕੱਦੂਕਸ਼ ਕਰਕੇ, ਟਮਾਟਰ ਲਏ ਨੇ, ਪਿਆਜ਼ ਲਏ ਨੇ ਆ ਜੀ ਆਪਾਂ ਨੇ, ਦਹੀਂ ਲਿਆ ਆ ਜੀ ਆਪਣੇ ਜਿਹੜੇ ਨਾਰਮਲ ਨਮਕ ਮਿਰਚ ਮਸਾਲੇ ਹੁੰਦੇ ਨੇ। ਇੱਧਰ ਦੀ ਕੜਾਹੀ ਦੇ ਵਿੱਚ ਆਪਾਂ ਨੇ ਤੇਲ ਗਰਮ ਰੱਖਿਆ। ਇੱਧਰ ਜੀ ਆਪਾਂ ਨੇ ਪਾਲਕ ਨੂੰ ਬੋਇਲ ਕਰਕੇ ਰੱਖਿਆ, ਇਹ ਵੀ ਵਿੱਚ ਪਾਵਾਂਗੇ। ਆਪਾਂ ਪਾ ਰਹੇ ਹਾਂ ਜੀ ਜੀਰਾ, ਆਪਾਂ ਪਾ ਰਹੇ ਹਾਂ ਜੀ ਲਸਣ ਅਦਰਕ। ਹਾਂਜੀ, ਥੋੜੀ ਜਿਹੀ ਜੀ ਆਪਾਂ ਇਹਦੇ ਵਿੱਚ ਹਿੰਗ ਪਾ ਦਾਂਗੇ। ਹਾਂਜੀ, ਆਪਾਂ ਜੀ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾ ਦਾਂਗੇ। ਹਾਂਜੀ, ਆਪਾਂ ਜੀ ਪਿਆਜ਼ਾਂ ਨੂੰ ਹਲਕਾ ਜਿਹਾ ਲਾਈਟ ਬਰਾਊਨ ਜਿਹਾ ਕਲਰ ਕਰ ਲਾਂਗੇ। ਹਾਂਜੀ, ਲਗਾਤਾਰ ਆਪਾਂ ਚਲਾਈ ਜਾਵਾਂਗੇ। ਹਾਂਜੀ, ਆਪਾਂ ਜੀ ਕੱਚੀ ਹਲਦੀ ਕੱਦੂਕਸ਼ ਕਰੀ ਹੋਈ ਆ, ਉਹ ਪਾ ਦਾਂਗੇ, ਨਾਲੇ ਆਪਾਂ ਲਾਲ ਟਮਾਟਰ ਪਾ ਦਾਂਗੇ। ਚੰਗੀ ਤਰ੍ਹਾਂ ਜੀ ਆਪਾਂ ਮਿਕਸ ਕਰ ਦਾਂਗੇ, ਲਗਾਤਾਰ ਚਲਾਉਂਦੇ ਰਹਾਂਗੇ। ਜੀ ਆਪਣੇ ਟਮਾਟਰ ਨੇ ਜਿਹੜੀ ਉਹ ਵੀ ਪੱਕ ਜਾਣਗੇ, ਹਲਦੀ ਵੀ ਪੱਕ ਜੂਗੀ। ਹਲਦੀ ਵੀ ਕੱਚੀ ਪਾਈ ਹੈ, ਕੱਚੀ ਹਲਦੀ ਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਸਬਜ਼ੀ ਦੇ ਵਿੱਚ ਤੇ ਆਪਣੀ ਸਬਜ਼ੀ ਵੀ ਵਧੀਆ ਬਣ ਜਾਂਦੀ ਹੈ, ਸ਼ਾਈਨਿੰਗ ਵੀ ਵਧੀਆ ਆਉਂਦੀ। ਹਾਂਜੀ, ਮਸਾਲਾ ਜੀ ਆਪਣਾ ਤਿਆਰ ਆ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਨਮਕ, ਮਿਰਚ, ਹਲਦੀ ਵੀ ਪਾ ਲਈ ਕੱਚੀ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਧਨੀਆ ਪਾਊਡਰ।
ਸ਼ਾਈਨਿੰਗ ਬਹੁਤ ਵਧੀਆ ਆਉਂਦੀ ਹੈ ਕੱਚੀ ਹਲਦੀ ਪਾਉਣ ਨਾਲ। ਹਾਂਜੀ, ਥੋੜ੍ਹਾ ਜਿਹਾ ਪਾਣੀ ਪਾ ਦਾਂਗੇ।
ਗੈਸ ਘੱਟ ਕਰਕੇ।
ਹਾਂਜੀ, ਗੈਸ ਨੂੰ ਘੱਟ ਕਰਕੇ ਆਪਾਂ ਥੋੜ੍ਹਾ ਜਿਹਾ ਦਹੀਂ ਪਾ ਦਾਂਗੇ। ਹਾਂਜੀ, ਜਦੋਂ ਜੀ ਆਪਾਂ ਨੇ ਦਹੀਂ ਪਾਉਣਾ, ਆਪਾਂ ਗੈਸ ਨੂੰ ਘੱਟ ਕਰ ਦਾਂਗੇ, ਲਗਾਤਾਰ ਹਿਲਾਈ ਜਾਵਾਂਗੇ। ਜੇ ਨਹੀਂ ਹਿਲਾਵਾਂਗੇ ਜਾਂ ਗੈਸ ਆਪਣਾ ਫੁੱਲ ਰਹੂਗਾ, ਫਿਰ ਆਪਣਾ ਦਹੀਂ ਫਟ ਵੀ ਸਕਦਾ। ਹਾਂਜੀ, ਮਸਾਲੇ ਨੂੰ ਆਪਾਂ ਢੱਕ ਕੇ ਪਕਾਵਾਂਗੇ ਜਿੰਨੀ ਦੇਰ ਤੱਕ ਆਪਣਾ ਮਸਾਲਾ ਜੀ ਤੇਲ ਨਹੀਂ ਛੱਡਦਾ। ਹਾਂਜੀ, ਆਪਾਂ ਨੇ ਜਿਹੜੀ ਜੀ ਪਾਲਕ ਬੋਇਲ ਕਰਕੇ ਰੱਖੀ, ਉਹ ਵੀ ਵਿੱਚ ਪਾ ਦਾਂਗੇ। ਹਾਂਜੀ, ਆਪਾਂ ਨੇ ਜਿਹੜੀ ਪਾਲਕ ਬੋਇਲ ਕਰਕੇ ਪਾਈ ਹੈ ਜੀ ਵਿੱਚ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਹਾਂਜੀ, ਆਪਾਂ ਜਿਹੜੇ ਆਲੂ ਜੀ ਬੋਇਲ ਕਰਕੇ ਰੱਖੇ ਨੇ, ਉਹ ਵੀ ਨਾਲ ਹੀ ਪਾ ਦਾਂਗੇ। ਹਾਂਜੀ, ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਜਿਹੜੀ ਵੀ ਦਾਲ ਸਬਜ਼ੀ ਬਣਾਉਂਦੇ ਆ ਜੀ, ਆਲੂ ਬੋਇਲ ਕਰਕੇ ਹੀ ਪਾਉਂਦੇ ਆ। ਹਾਂਜੀ, ਸਾਰੀ ਸਬਜ਼ੀ ਦੇ ਮਿਕਸ ਕਰ ਦਾਂਗੇ ਜੀ। ਹਾਂਜੀ, ਆਪਾਂ ਜੀ ਪਾਣੀ ਪਾ ਦਾਂਗੇ। ਜਿੰਨੀ ਕੁ ਜੀ ਆਪਾਂ ਨੇ ਗਾੜ੍ਹੀ ਪਤਲੀ ਰੱਖਣੀ, ਆਪਾਂ ਉਨਾ ਕੁ ਪਾਣੀ ਪਾਵਾਂਗੇ। ਹਾਂਜੀ, ਥੋੜ੍ਹੀ ਜਿਹੀ ਜੀ ਆਪਾਂ ਸਬਜ਼ੀ ਦੇ ਵਿੱਚ ਚੀਨੀ ਪਾ ਦਾਂਗੇ, ਵੀ ਇਹਦੇ ਵਿੱਚ ਫਿਰ ਜਿਹੜੀ ਪਾਲਕ ਆ ਜੀ, ਉਹਦੀ ਵਾਸ਼ਨਾ ਨਹੀਂ ਆਊਗੀ। ਸਾਰੀ ਜੀ ਸਬਜ਼ੀ ਦੇ ਵਿੱਚ ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਢੱਕ ਦਾਂਗੇ ਜੀ, ਢੱਕ ਕੇ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ, ਆਪਾਂ ਵਿੱਚ ਇੱਕ ਦੋ ਵਾਰੀ ਚੈੱਕ ਕਰਦੇ ਰਹਾਂਗੇ। ਹਾਂਜੀ, ਤੁਸੀਂ ਜਿੰਨੀ ਕੁ ਗਾੜ੍ਹੀ ਪਤਲੀ ਕਰਨੀ ਹੈ, ਉਨਾ ਕੁ ਪਾਣੀ ਪਾ ਸਕਦੇ। ਅਸੀਂ ਦਾਲ ਨੂੰ ਥੋੜ੍ਹੀ ਜਿਹੀ ਗਾੜ੍ਹੀ ਜਿਹੀ ਰਸ ਮਿਸੀ ਜਿਹੀ ਰੱਖਾਂਗੇ, ਇਸ ਲਈ ਪਾਣੀ ਥੋੜ੍ਹਾ ਹੀ ਪਾਇਆ। ਹਾਂਜੀ, ਆਪਣੀ ਜੀ ਬੋਇਲ ਕੀਤੇ ਹੋਏ ਉਬਲੇ ਆਲੂਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਗੈਸ ਜੀ ਬੰਦ ਕਰਤਾ। ਬਹੁਤ ਵਧੀਆ ਸਬਜ਼ੀ ਬਣਿਆ ਜੀ, ਬਹੁਤ ਵਧੀਆ ਸ਼ਾਈਨਿੰਗ ਆਈ ਹੈ ਜੀ। ਸਾਡੀ ਵੀਡੀਓ ਨੂੰ ਜੀ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਤੁਸੀਂ ਵੀ ਜੀ ਜ਼ਰੂਰ ਇਸ ਤਰ੍ਹਾਂ ਸਬਜ਼ੀ ਬਣਾਇਓ, ਟਰਾਈ ਕਰਿਓ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।